ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹਮੇਸ਼ਾ ਜਦੋਂ ਜਾਓ, ਨਿੰਮ ਕੇ ਜਾਓ, ਤਾਕਤ ਲੈ ਕੇ ਨਾ ਨਾਲ ਜਾਓ। ਜਦੋਂ ਤਨਖਾਹੀਆ ਘੋਸ਼ਿਤ ਹੋਵੇ ਤੇ ਸਿੱਖ ਪੰਥ ਦੇ ਲੀਡਰਾਂ ਨੂੰ ਵੀ ਉਹਦੇ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਨੂੰ ਤਨਖਾਹੀਆ ਲਾਇਆ, ਫਿਰ ਤੁਸੀਂ ਸ਼੍ਰੋਮਣੀ akalidal ਦੇ ਪ੍ਰਧਾਨ ਬਣ ਕੇ ਨਾ ਜਾਓ। ਤੁਸੀਂ ਲੈਫਟ ਰਾਈਟ ਆਪਣੇ ਲੀਡਰ ਨਾਲ ਲੈ ਕੇ ਜਾਓ, ਨਿਮਾਣੇ ਸਿੱਖ ਦੀ ਤਰ੍ਹਾਂ ਜਾਓ। ਪੰਥਕ ਪਾਰਟੀ ਦੇ ਤੁਸੀਂ ਪ੍ਰਧਾਨ ਹੋ, ਉਸ ਪਾਰਟੀ ਦੇ ਪ੍ਰਧਾਨ ਹੋ ਜਿਹੜੇ ਸ਼ਹੀਦਾਂ ਦੇ ਖੂਨ ਦੇ ਨਾਲ ਤਿਆਰ ਹੋਈ ਪਾਰਟੀ ਹੈ। ਪ੍ਰਧਾਨਗੀ ਛੱਡੋ। ਹੁਣ ਤੁਸੀਂ ਬਲਵਿੰਦਰ ਸਿੰਘ ਭੂੰਦੜ ਨੂੰ ਨੋਮੀਨੇਟ ਕਰਕੇ ਪ੍ਰਧਾਨ ਬਣਾਤਾ। ਮੈਨੂੰ ਨਹੀਂ ਲੱਗਦਾ ਕਿ ਸਿੱਖ ਕੌਮ ਦੇ ਵਿੱਚ ਇਹਦੀ ਅਸੈਪਟੈਂਸ ਹੋ ਰਹੀ ਹੈ।
ਇਹ ਹੈ ਕਿ akalidal ਦਾ ਪ੍ਰਧਾਨ ਵੱਡਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਵੱਡੇ ਨੇ?
ਦੱਸਣਾ ਪਏਗਾ ਨਾ ਲੋਕਾਂ ਨੂੰ ਬਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੈਠੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨੂੰ ਕਿਉਂ ਮਾਫ ਕੀਤਾ ਜਿਹੜਾ ਪੇਸ਼ ਵੀ ਨਹੀਂ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਜਾਰੀ ਹੋਣੇ ਉਹ ਪ੍ਰਵਾਨ ਹੋਣੇ ਚਾਹੀਦੇ ਆ, ਲੇਕਿਨ ਹੁਕਮ ਉਹ ਜਾਰੀ ਹੋਣੇ ਚਾਹੀਦੇ ਆ ਜਿਹਦੇ ਉੱਤੇ ਕੋਈ ਸਵਾਲ ਨਾ ਖੜਾ ਕਰ ਸਕੇ। ਸੜਕਾਂ ਤੇ ਉਤਰ ਆਏ ਸਿੱਖ ਕੌਮ ਸਾਰੀ, ਉਹਨਾਂ ਨੂੰ ਵਾਪਸ ਲੈਣਾ ਪਿਆ। ਇਹ ਛੋਟੀਆਂ ਗੱਲਾਂ ਨੇ। ਤੁਹਾਡਾ ਕੀ ਖਿਆਲ ਹੈ, ਇਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਗਰਿਮਾ ਨੂੰ ਠੇਸ ਨਹੀਂ ਲੱਗਦੀ?
ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਕਿ ਤੁਸੀਂ ਪ੍ਰਧਾਨਗੀ ਛੱਡ ਦਿਓ, ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਸਿਆਸਤ ਤੋਂ ਪਰੇ ਹੋ ਜਾਓ, ਪ੍ਰਧਾਨਗੀ ਕਿਉਂ ਨਹੀਂ ਛੱਡਦੇ? ਪ੍ਰਧਾਨਗੀ ਇਹੋ ਜਿਹੀ ਕਿਹੜੀ ਉਹਨਾਂ ਦੇ ਕੋਲ ਗਿੱਦੜ ਸਿੰਗੀ ਹੈ ਜਿਹੜੀ ਛੱਡ ਨਹੀਂ ਰਹੇ? ਸੁਖਬੀਰ ਸਿੰਘ ਬਾਦਲ ਨੂੰ ਹਾਲ ਹੀ ਦੇ ਵਿੱਚ ਤਨਖਾਹੀਆ ਕਰਾਰ ਦਿੱਤਾ ਗਿਆ ਔਰ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਾਲੇ ਠਾਠ ਉਸੇ ਤਰ੍ਹਾਂ ਨੇ, ਉਸੇ ਤਰ੍ਹਾਂ ਪ੍ਰਧਾਨਗੀ ਬਰਕਰਾਰ ਹੈ, ਉਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਪਾਰਟੀ 'ਚ ਵਿਚਰ ਰਹੇ ਨੇ, ਸ਼੍ਰੋਮਣੀ akalidal ਦੇ ਪ੍ਰਧਾਨ ਨੇ। ਹਾਲਾਂਕਿ ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਬੜੇ ਠੋਕ ਵਜਾ ਕੇ ਗੱਲ ਕਹਿ ਵੀ ਚੁੱਕੇ ਨੇ ਕਿ ਮੈਂ ਪ੍ਰਧਾਨ ਹਾਂ। ਖੈਰ, ਪ੍ਰਧਾਨਗੀ ਨੂੰ ਲੈ ਕੇ ਭਵਿੱਖ ਕੀ ਕਹਿੰਦਾ ਉਹ ਆਉਂਦੇ ਦਿਨਾਂ ਨੂੰ ਪਤਾ ਲੱਗ ਜਾਵੇਗਾ, ਪਰ ਸ੍ਰੀ ਅਕਾਲ ਤਖਤ ਸਾਹਿਬ ਦੁਆਰਾ ਨਤਮਸਤਕ ਹੁੰਦੇ ਨੇ ਸੁਖਬੀਰ ਬਾਦਲ। ਅਗਲੇ ਦਿਨ ਜਦੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਔਰ ਉਦੋਂ ਕਿਸ ਲਿਹਾਜ਼ ਨਾਲ ਉੱਥੇ ਗਏ, ਕਿਸ ਤਰ੍ਹਾਂ ਉੱਥੇ ਗਏ, ਸੁਖਬੀਰ ਸਿੰਘ ਬਾਦਲ ਕਿਹੜੇ ਅਹੁਦੇ ਨਾਲ, ਖਾਸ ਕਰਕੇ ਜਿਹੜਾ ਉਹਨਾਂ ਨੇ ਪੱਤਰ ਉੱਥੇ ਦਿੱਤਾ ਸ੍ਰੀ ਅਕਾਲ ਤਖਤ ਸਾਹਿਬ, ਉਹ ਸ਼੍ਰੋਮਣੀ akalidal ਦੇ ਲੈਟਰ ਪੈਡ ਦੇ ਉੱਤੇ ਲਿਖਿਆ ਗਿਆ। ਖੈਰ, ਇਹ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਨਤਮਸਤਕ ਹੋਣਾ ਸੁਖਬੀਰ ਬਾਦਲ ਦਾ ਸ੍ਰੀ ਅਕਾਲ ਤਖਤ ਸਾਹਿਬ, ਉਹਦਾ ਮਤਲਬ ਕੀ ਸੀ, ਉਸ ਨੂੰ ਕਿਸ ਤਰ੍ਹਾਂ ਦੇਖਿਆ ਜਾਣਾ ਚਾਹੀਦਾ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਮਾਂ ਦਿੱਤਾ ਪਹਿਲਾਂ ਤਾਂ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਅਜੇ ਹੁਣੀ ਖਬਰਾਂ ਆ ਰਹੀਆਂ ਸੀ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ, ਆਪਾਂ ਡਿਸਕਸ਼ਨ ਵੀ ਕੀਤੀ ਉਹਦੇ ਉੱਤੇ, ਤੇ ਹੁਣ ਚਰਚਾ ਛਿੜ ਗਈ ਕਿ ਸੁਖਬੀਰ ਬਾਦਲ ਦੁਬਾਰਾ ਜਾ ਕੇ ਆਏ ਨੇ, ਸੁਖਬੀਰ ਬਾਦਲ ਨਾਲ ਦੁਬਾਰਾ ਉਸੇ ਤਰ੍ਹਾਂ ਇੱਕ ਵਫਦ ਜਾਂਦਾ ਆ, ਉੱਥੇ ਜਾ ਕੇ ਆਪਣੀ ਚਿੱਠੀ ਦਿੰਦੇ ਨੇ, ਉਹ ਵੀ ਸ਼੍ਰੋਮਣੀ akalidal ਦੇ ਲੈਟਰ ਹੈੱਡ ਦੇ ਉੱਤੇ। ਪ੍ਰਧਾਨ ਅਜੇ ਵੀ ਪ੍ਰਧਾਨ ਨੇ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਵੀ, ਕਿਵੇਂ ਦੇਖ ਰਹੇ ਹੋ?
ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਇਹ ਦੋ ਅਲੱਗ-ਅਲੱਗ ਵਿਸ਼ੇ ਆ ਜਿਨ੍ਹਾਂ ਤੇ ਤੁਸੀਂ ਗੱਲ ਕਰ ਰਹੇ ਹੋ। ਇੱਕ ਤਾਂ ਰਾਜਨੀਤਿਕ ਵਿਸ਼ੇ ਹੈ, ਇੱਕ ਧਾਰਮਿਕ ਵਿਸ਼ੇ ਹੈ।
ਜਿਹੜਾ ਧਾਰਮਿਕ ਵਿਸ਼ੇ ਹੈ, ਉਹ ਧਾਰਮਿਕ ਵਿਸ਼ੇ ਨੂੰ ਅਸੀਂ ਧਾਰਮਿਕ ਦੇ ਤਰਕਾਂ ਦੇ ਹਿਸਾਬ ਤੇ ਗੱਲ ਕਰਾਂਗੇ ਤੇ ਬਿਹਤਰ ਹੋਏਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹਮੇਸ਼ਾ ਜਦੋਂ ਜਾਓ, ਨਿੰਮ ਕੇ ਜਾਓ, ਤਾਕਤ ਲੈ ਕੇ ਨਾ ਨਾਲ ਜਾਓ। ਇਹ ਮੇਰੇ ਵਿਚਾਰ ਹੈ, ਹੋ ਸਕਦਾ ਸੁਖਬੀਰ ਸਿੰਘ ਬਾਦਲ ਦੇ ਸਲਾਹਕਾਰਾਂ ਦੇ ਹੋਰ ਵਿਚਾਰ ਹੋਣਗੇ। ਤਨਖਾਹੀਆ ਕਰਾਰ ਦਿੱਤਾ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਤੁਸੀਂ ਜਾਓ ਤੇ ਪੇਸ਼ ਹੋ ਜਾਓ ਔਰ ਜਾ ਕੇ ਉੱਥੇ ਬੈਠ ਜਾਓ। ਠੀਕ ਹੈ, ਮੱਥਾ ਟੇਕਣ ਤੋਂ ਕੋਈ ਗੁਰੇਜ਼ ਨਹੀਂ ਹੈ, ਮੱਥਾ ਟੇਕਿਆ ਜਾ ਸਕਦਾ ਕਿਸੇ ਵੀ ਗੁਰੂ ਘਰ 'ਚ, ਕੋਈ ਵੀ ਜਾ ਕੇ ਮੱਥਾ ਟੇਕ ਸਕਦਾ, ਲੇਕਿਨ ਉਹਦੇ ਲਈ ਅਰਦਾਸ ਨਹੀਂ ਕੀਤੀ ਜਾ ਸਕਦੀ। ਤੇ ਜਦੋਂ ਤਨਖਾਹੀਆ ਘੋਸ਼ਿਤ ਹੋਵੇ ਤੇ ਸਿੱਖ ਪੰਥ ਦੇ ਲੀਡਰਾਂ ਨੂੰ ਵੀ ਉਹਦੇ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ ਬਈ ਇਹ ਤਨਖਾਹੀਆ ਘੋਸ਼ਿਤ ਹੈ। ਤਨਖਾਹੀਏ ਦਾ ਮਤਲਬ ਕੀ ਹੈ? ਪਹਿਲਾਂ ਤਾਂ ਹਜੇ ਤਾਂ ਲੋਕੀ ਇਹ ਸੋਚਦੇ, ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਜਦੋਂ ਗੁਰੂ ਮਹਾਰਾਜ ਦੇ ਵਕਤ ਚੱਲ ਰਹੇ ਸੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਛੇਵੇਂ ਪਾਤਸ਼ਾਹ ਨੇ ਸੰਰਚਨਾ ਕੀਤੀ, ਤਨਖਾਹ ਹੁੰਦੀ ਸੀ, ਜਿਹੜਾ ਤਨਖਾਹ ਲੈਂਦਾ ਸੀ ਅੰਗਰੇਜ਼ਾਂ ਕੋਲੋਂ, ਲੋਕ ਉਹਨੂੰ ਨਫ਼ਰਤ ਨਾਲ ਦੇਖਦੇ ਸੀ। ਸਿੱਖੀ ਦੇ ਵਿੱਚ ਇਹਦੀ ਪਰਿਭਾਸ਼ਾ ਬਈ ਇਹ ਸਾਡਾ ਦਰੋਹੀ ਹੈ, ਇਹ ਸਿੱਖ ਪੰਥ ਤੇ ਜ਼ੁਲਮ ਕਰਨ ਵਾਲਾ, ਇਹ ਦਰੋਹੀ ਹੈ, ਇਹਨੂੰ ਪਰੇ ਰੱਖੋ, ਇਹਨੂੰ ਨਫ਼ਰਤ ਨਾਲ ਦੇਖੋ। ਤੇ ਜੇ ਉਹੀ ਪਰਿਭਾਸ਼ਾ ਤਨਖਾਹੀਆ ਘੋਸ਼ਿਤ ਕੀਤਾ, ਤਨਖਾਹ ਹਜੇ ਉਹਨੂੰ ਸਜ਼ਾ ਲੱਗਣੀ ਹੈ, ਸਜ਼ਾ ਪੂਰੀ ਹੋਣੀ ਹੈ, ਉਹਦੇ ਨਾਲ ਹਜੇ ਜਿਹੜੇ ਸਿੱਖ ਪੰਥ ਦੇ ਜਾਂ ਹੋਰ ਜਿਹੜੇ akalidal ਦੇ ਲੀਡਰ ਹਜੇ ਉਹਦੇ ਨਾਲ ਤਨਖਾਹੀਏ ਦੇ ਨਾਲ ਰਿਸ਼ਤਾ ਰੱਖਦੇ ਨੇ, ਤੇ ਉਹ ਫਿਰ ਇੱਕ ਚੁਣੌਤੀ ਹੁੰਦੀ ਹੈ ਸਿਸਟਮ ਨੂੰ। ਨਾਲੇ ਸ਼੍ਰੀ ਅਕਾਲ ਤਖਤ ਸਾਹਿਬ ਦੇਖੋ, ਸ਼੍ਰੀ ਦਰਬਾਰ ਸਾਹਿਬ ਔਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਅੰਮ੍ਰਿਤਸਰ ਵਿਖੇ, ਸ਼੍ਰੀ ਗੁਰੂ ਮਹਾਰਾਜ ਦੀ ਮਿਹਰ ਹੈ ਸਾਡੇ ਸਾਰਿਆਂ ਤੇ, ਔਰ ਛੇਵੇਂ ਪਾਤਸ਼ਾਹ ਦੇ ਵੇਲੇ ਹੀ ਜਿਹੜਾ ਸ਼੍ਰੀ ਹਰਗੋਬਿੰਦ ਜੀ ਦੇ ਵਕਤ ਹੀ ਇਹ ਜਿਹੜੀ ਅਕਾਲ ਤਖਤ ਸਾਹਿਬ ਦੀ ਸੰਰਚਨਾ ਕੀਤੀ ਗਈ ਸੀ ਤੇ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਉਹ ਲਾਗੂ ਕੀਤਾ ਗਿਆ ਸੀ। ਬਹੁਤ ਮੈਂ ਘੱਟ ਲੋਕਾਂ ਨੂੰ ਇਹ ਸਮਝ ਹੋਏਗੀ, ਮੈਂ ਤੁਹਾਨੂੰ ਦੱਸਦਾ ਕਿ ਜਦੋਂ ਛੇਵੇਂ ਪਾਤਸ਼ਾਹ ਗੱਦੀ ਤੇ ਬੈਠੇ ਤੇ ਉੱਥੇ ਇੱਕ ਸਿਰੀ ਦਾ ਹੁੰਦਾ ਸੀਗਾ, ਸਿਰੀ ਪਹਿਨਾਈ ਜਾਂਦੀ ਸੀ ਜਿਹੜੇ ਕੋਈ ਵੀ ਗੁਰੂ ਮਹਾਰਾਜ ਗੱਦੀ ਗ੍ਰਹਿਣ ਕਰਦੇ ਸੀ, ਉਹ ਧਾਗਾ ਹੁੰਦਾ ਸੀ। ਬਈ ਛੇਵੇਂ ਪਾਤਸ਼ਾਹ ਜਦੋਂ ਗੱਦੀ ਤੇ ਬੈਠੇ ਨਾ, ਤੇ ਉਹਨਾਂ ਨੂੰ ਉਹ ਸੇਲੀ ਟੋਪੀ ਜਿਹੜਾ ਉਹ ਇੱਕ ਕਿਸਮ ਦਾ ਧਾਗਾ ਹੁੰਦਾ, ਉਹ ਰਸਮ ਹੁੰਦੀ ਹੈ, ਉਹ ਉਹਨਾਂ ਨੂੰ ਪਹਿਨਾਈ ਗਈ। ਪਹਿਨਾਉਣ ਲੱਗੇ ਤੇ ਉਹਨਾਂ ਨੇ ਕਹਿਤਾ ਨਹੀਂ, ਮੇਰੇ ਕੋਲ ਕਹਿੰਦੇ ਮੇਰੀਆਂ ਇਹ ਦੋ ਕਿਰਪਾਨਾਂ ਜਿਹੜੀਆਂ ਉਹ ਹੈਗੀਆਂ, ਇੱਕ ਮੀਰੀ ਤੇ ਇੱਕ ਪੀਰੀ। ਪੀਰੀ ਦਾ ਮਤਲਬ ਭਗਤੀ ਤੇ ਮੀਰੀ ਦਾ ਮਤਲਬ ਸ਼ਕਤੀ। ਹੁਣ ਤੁਸੀਂ ਦੇਖੋ ਸ਼੍ਰੀ ਦਰਬਾਰ ਸਾਹਿਬ ਹੈ, ਸ਼੍ਰੀ ਦਰਬਾਰ ਸਾਹਿਬ ਆਮ ਜਿਹੜਾ ਬਾਹਰਲਾ ਧਰਾਤਲ ਆ ਉਹ ਤੋਂ ਨੀਵਾਂ, ਨੀਵਾਂ ਯਾਨੀ ਨਿੰਮ ਕੇ ਜਾਓ ਤੇ ਭਗਤੀ। ਸ਼੍ਰੀ ਅਕਾਲ ਤਖਤ ਸਾਹਿਬ ਉੱਚਾ ਹੈ, ਉੱਚਾ ਹੈ ਤੇ ਸ਼ਕਤੀ, ਠੀਕ ਹੈ ਨਾ। ਹਾਲਾਂਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹ ਸ਼੍ਰੀ ਗੁਰੂ ਦਰਬਾਰ ਸਾਹਿਬ ਦੇ ਬਿਲਕੁਲ ਦਰਵਾਜ਼ੇ ਤੋਂ ਥੋੜ੍ਹਾ ਇੱਕ ਸਾਈਡ ਤੇ ਹੈ, ਲੇਕਿਨ ਗੁਰੂ ਦੇ ਚਰਨਾਂ 'ਚ ਸ਼ਕਤੀ, ਗੁਰੂ ਦੇ ਚਰਨਾਂ 'ਚ। ਜਿਹੜੀ ਸ਼ਕਤੀ ਜਹਾਂਗੀਰ ਨੂੰ ਇੱਕ ਚੁਣੌਤੀ ਦੇਣ ਲਈ ਛੇਵੇਂ ਪਾਤਸ਼ਾਹ ਨੇ ਸਿੰਘਾਸਨ ਬਣਾਇਆ ਸੀ, ਉਸ ਸਿੰਘਾਸਨ ਤੇ ਲਾਵ ਲਸ਼ਕਰ ਨਹੀਂ ਲਿਜਾਏ ਜਾਂਦੇ, ਉਸ ਸਿੰਘਾਸਨ ਤੇ ਨਿੰਮ ਕੇ ਜਾਇਆ ਜਾਂਦਾ। ਔਰ ਇਹ ਸਾਨੂੰ ਤਾਂ ਇਹ ਆਪਣੇ ਆਪ ਗੁਰੂ ਮਹਾਰਾਜ ਨੇ ਜਿਹੜੇ ਜਿਹੜੇ ਕਦਮ, ਜਿੱਦਾਂ ਜਿੱਦਾਂ ਚੀਜ਼ਾਂ ਕੀਤੀਆਂ, ਸੰਰਚਨਾ ਕੀਤੀ ਹੈ, ਉਹ ਸਾਨੂੰ ਆਪ ਦੱਸਦੇ ਆ ਬਈ ਜਿਹੜਾ ਭਗਤੀ ਔਰ ਸ਼ਕਤੀ ਦਾ ਸੁਮੇਲ ਹੈ, ਇਹ ਛੇਵੇਂ ਪਾਤਸ਼ਾਹ ਤੋਂ ਚੱਲਿਆ। ਲੇਕਿਨ ਜਦੋਂ ਮੁਗਲਾਂ ਦਾ ਵੇਲਾ ਆਇਆ, ਉਦੋਂ ਕੱਲੀ ਸ਼ਕਤੀ ਸੀ, ਭਗਤੀ ਨਹੀਂ ਸੀ। ਉਹ ਉਦੋਂ ਭਗਤੀ ਤਦ ਹੀ ਤੁਸੀਂ ਦੇਖੋ ਬਈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਇੱਕ ਖੱਤ ਦੇ ਨਾਲ, ਸਿਰਫ ਇੱਕ ਖੱਤ ਲਿਖਿਆ ਸੀ ਤੇ ਜਿਹੜੇ ਉਹਨਾਂ ਦੇ ਖਾਲਸੇ ਸੀ, ਉਹਨਾਂ ਨੇ ਮੁਗਲਾਂ ਦੀਆਂ ਨੀਂਹ ਹਿਲਾ ਕੇ ਰੱਖ ਛੱਡੀ ਸੀ। ਔਰ ਜਿਹੜੀ ਭਗਤੀ ਦਾ ਦੌਰ ਸੀ, ਉਹ ਖਾਲਸਾ ਪੰਥ ਦੇ, ਖਾਲਸਾ ਰਾਜ ਦਾ ਸਭ ਤੋਂ ਪਹਿਲਾ ਉਹ ਮਤਲਬ ਉਹਨਾਂ ਦਾ ਸਿਧਾਂਤ ਸੀ, ਭਗਤੀ ਔਰ ਸ਼ਕਤੀ ਦੋਨੋਂ। ਜੇ ਮੰਨ ਲਓ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, 1799 ਚ ਰਾਜ ਆਇਆ, ਤੇ ਤੁਸੀਂ ਬਹੁਤ ਉਦਾਹਰਨਾਂ ਹੋਣਗੀਆਂ, ਉਹਨਾਂ ਨੇ ਆਪਣੇ ਜਿਹੜੇ ਸਿਪਾਹ ਸਲਾਰ ਸੀਗੇ, ਜਿਹੜੇ ਆਪਣੇ ਯੋਧੇ ਸੀ, ਲੜਾਕੇ ਸੀ, ਉਹਨਾਂ ਨੂੰ ਕਿਹਾ ਸੀ ਕਿਸੇ ਦੁਸ਼ਮਣ ਦੇ ਜਦੋਂ ਅਟੈਕ ਕਰਨਾ, ਉਹਦੀ ਧੀ ਭੈਣ ਦੀ ਪੂਰੀ ਇੱਜ਼ਤ ਕਰਨੀ ਆ, ਉਹਨੂੰ ਪੂਰਾ ਸਹਾਰਾ ਦੇਣਾ, ਆਪਣੀ ਸ਼ਕਤੀ ਵੀ ਦਿਖਾਣੀ ਹੈ ਤੇ ਆਪਣੀ ਦਇਆ ਵੀ ਦਿਖਾਣੀ ਹੈ। ਇਹ ਸਾਰੇ ਗੁਰੂ ਮਹਾਰਾਜ ਦੇ ਫਲਸਫੇ ਆ। ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਨੂੰ ਤਨਖਾਹੀਆ ਲਾਇਆ, ਮੇਰੀ ਆਪਣੀ ਸੋਚ ਹੈ, ਫਿਰ ਤੁਸੀਂ ਸ਼੍ਰੋਮਣੀ akalidal ਦੇ ਪ੍ਰਧਾਨ ਬਣ ਕੇ ਨਾ ਜਾਓ, ਤੁਸੀਂ ਲੈਫਟ ਰਾਈਟ ਆਪਣੇ ਲੀਡਰ ਨਾਲ ਲੈ ਕੇ ਜਾਓ, ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਜਾਓ। ਗਲਤੀਆਂ ਹੋਈਆਂ, ਗੁਨਾਹ ਹੋਏ ਆ, ਮੈਂ ਤਾਂ ਤੁਹਾਨੂੰ ਅੱਗੇ ਵੀ ਕਹਿੰਦਾ ਆਇਆ ਕਿ ਉਹ ਬੜਾ ਦਿਆਲੂ ਹੈ, ਉਹ ਬੜਾ ਕਿਰਪਾਵਾਨ ਹੈ, ਲੇਕਿਨ ਜੇ ਉਸ ਸ਼ਕਤੀ, ਤੁਸੀਂ ਦੇਖੋ ਸਿੰਘ, ਉਸ ਅਕਾਲ ਤਖਤ ਸਾਹਿਬ ਉੱਚਾ, ਉਸ ਸ਼ਕਤੀ ਦੇ ਅੱਗੇ ਆਪਾਂ ਲਾਵ ਲਸ਼ਕਰ ਨਾਲ ਜਾਈਏ ਤੇ ਉਹ ਸ਼ੋਭਾ ਨਹੀਂ ਦਿੰਦਾ। ਮੇਰੀ ਆਪਣੀ ਨਿੱਜੀ ਸੋਚ ਆ, ਹੋ ਸਕਦਾ ਸੁਖਬੀਰ ਸਿੰਘ ਬਾਦਲ ਦੀ ਹੋਰ ਸੋਚ ਹੋਵੇ, ਉਹਨਾਂ ਦੇ ਸਲਾਹਕਾਰਾਂ ਦੀ ਹੋਰ ਸੋਚ ਹੋਵੇ। ਨਾਲੇ ਦੂਜੀ ਗੱਲ, ਤੁਸੀਂ ਪੰਥਕ ਪਾਰਟੀ ਦੇ ਪ੍ਰਧਾਨ ਹੋ, ਪੰਥਕ ਪਾਰਟੀ ਦੇ ਪ੍ਰਧਾਨ ਬਣ ਕੇ ਨਾ ਜਾਓ, ਤੁਸੀਂ ਜਾਓ ਤੁਸੀਂ ਉਸ ਕੌਮ ਚੋਂ ਨਿਕਲੇ ਹੋਏ ਸਿਰਮੌਰ, ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਦੇ ਸਿਰਮੌਰ ਹੋ, ਜਿਨ੍ਹਾਂ ਦੇ ਥੋੜ੍ਹੇ ਜਿਹੇ ਲੜਾਕਿਆਂ ਨੇ ਨਾਦਰ ਸ਼ਾਹ ਦੇ ਨੱਕ 'ਚ ਦਮ ਕਰਤਾ ਸੀ ਤੇ ਉਹਨੂੰ ਜੀਣਾ ਹਰਾਮ ਕਰਤਾ ਸੀ। ਇਹ ਉਸ ਕੌਮ ਨੂੰ ਰਿਪਰੈਜ਼ੈਂਟ ਕਰਦੀ ਪਾਰਟੀ ਆ। ਇਹ ਸੂਬੇ ਦੀ ਜਾਨ ਹੈ ਸ਼੍ਰੋਮਣੀ akalidal ਬਾਦਲ। ਇਹ ਸ਼੍ਰੋਮਣੀ akalidal ਬਾਦਲ ਦੀ ਨੀਂਹ ਜਿਹੜੀ ਹੈ, ਇਸ ਸੂਬੇ ਦੇ ਲੋਕਾਂ ਨੇ, ਸਿੱਖਾਂ ਨੇ ਸ਼ਹਾਦਤਾਂ ਦੇ ਕੇ ਇਹਦੀ ਨੀਂਹ ਰੱਖੀ ਹੋਈ ਹੈ। ਤੇ ਇਸ ਨੀਂਹ ਨੂੰ ਤੁਸੀਂ ਅੱਗੇ ਭਗਤੀ ਤੇ ਸ਼ਕਤੀ ਨਾਲ ਲੈ ਕੇ ਜਾਣਾ। ਭਗਤੀ ਦਾ ਮਤਲਬ ਤੁਹਾਡੇ ਅੰਦਰ ਦਇਆ ਹੋਣੀ ਚਾਹੀਦੀ ਹੈ। ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਤੁਸੀਂ ਸ਼੍ਰੀ ਦਰਬਾਰ ਸਾਹਿਬ ਜਾਓ, ਮੱਥਾ ਟੇਕੋ, ਅਕਾਲ ਤਖਤ ਸਾਹਿਬ ਮੱਥਾ ਟੇਕੋ, ਬੈਠ ਜਾਓ। ਕਿਰਪਾ ਹੈ ਵਾਹਿਗੁਰੂ ਦਾ, ਬੜਾ ਦਿਆਲੂ ਹੈ ਜੇ, ਕਿਉਂਕਿ ਉਹਨਾਂ ਦੇ ਅੰਦਰ ਦਇਆ। ਤੁਸੀਂ ਹਜੇ ਵੀ ਦੇਖੋ, ਜਿਹੜਾ ਦਇਆ ਦਾ ਫਲਸਫਾ ਗੁਰੂ ਮਹਾਰਾਜ ਦਾ, ਉਹ ਅੱਜ ਵੀ ਚੱਲਦਾ। ਤੁਸੀਂ ਦੇਖਿਆ ਕਿਤੇ ਮਤਲਬ ਲੱਗੇ ਕਿ ਮੈਂ ਪੂਰੇ ਵਿਸ਼ਵ 'ਚ ਦੇਖਦਾ, ਕੋਈ ਕਿਤੇ ਆਪਦਾ ਆਉਂਦੀ ਹੈ ਤੇ ਖਾਲਸਾ ਏਡ, ਸਿੱਖ ਕੌਮ ਸਭ ਤੋਂ ਪਹਿਲਾਂ ਉੱਥੇ ਪਹੁੰਚ ਜਾਂਦੀ ਹੈ। ਉਹ ਭਗਤੀ ਤੇ ਸ਼ਕਤੀ ਦਾ ਸੁਮੇਲ ਹੈ। ਬਈ ਜੇ ਚੜ੍ਹ ਕੇ ਆਉਣਾ ਤੇ ਫਿਰ ਚੜ੍ਹ ਕੇ ਜਵਾਬ ਵੀ ਦਿਓ। ਅੱਛਾ, ਉਹ ਜਿਹੜੀ ਭਗਤੀ ਤੇ ਸ਼ਕਤੀ ਦੇ ਆਪਾਂ ਸੁਮੇਲ ਦੀ ਗੱਲ ਕਰ ਲਈ, ਚਲੋ ਲੰਬੀ ਹੋ ਗਈ, ਲੇਕਿਨ ਇਹਦੇ ਨਾਲੋਂ ਵੱਡੀ ਉਦਾਹਰਨ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਆ। ਜਦੋਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਤਲਬ ਕੀਤਾ ਗਿਆ, ਜੁੱਤੀ ਹੱਥ 'ਚ ਫੜ ਲਈ ਉਹਨਾਂ ਨੇ, ਸ਼੍ਰੀ ਅੰਮ੍ਰਿਤਸਰ ਦੀ ਬਾਰਡਰ 'ਤੇ ਆਪਣੇ ਘੋੜੇ ਖੜ੍ਹੇ ਕਰਕੇ ਨੰਗੇ ਪੈਰ ਉੱਥੋਂ ਸ਼੍ਰੀ ਦਰਬਾਰ ਸਾਹਿਬ ਆਏ, ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਘੁੱਟਨੇ ਟੇਕ ਕੇ ਬੈਠ ਗਏ। ਔਰ ਘੁੱਟਨੇ ਟੇਕ ਕੇ ਬੈਠ ਗਏ। ਉਦੋਂ ਅਕਾਲੀ ਫੂਲਾ ਸਿੰਘ ਨੇ ਸਜ਼ਾ ਦਿੱਤੀ 100 ਕੋੜੇ ਮਾਰਨ ਦੀ। ਬਾਅਦ ਦੇ ਵਿੱਚ ਉਹ ਸਜ਼ਾ ਉੱਥੇ ਹੀ ਮਾਫ ਕਰਤੀ ਗਈ, ਕਿਉਂਕਿ ਉਹ ਭਗਤੀ ਔਰ ਦਇਆ ਦਾ ਫਲਸਫਾ ਵੀ ਗੁਰੂ ਮਹਾਰਾਜ ਦਾ ਦਿੱਤਾ ਹੋਇਆ ਸੀ। ਉਹਨਾਂ ਨੇ ਕਿਹਾ, ਕਹਿੰਦੇ ਸਿਰਫ ਤੇਰੀ ਹਉਮੈ ਤੇਰੇ 'ਚ ਆ ਗਈ ਸੀ, ਹਉਮੈ ਤੋੜਨੀ ਸੀ। ਤੇ ਕਹਿਣ ਦਾ ਮੇਰਾ ਮਕਸਦ ਹੈ, ਅਸੀਂ ਹਉਮੈ ਨਹੀਂ ਕਰ ਸਕਦੇ, ਅਸੀਂ ਹੰਕਾਰ ਨਹੀਂ ਲਿਆ ਸਕਦੇ। ਹਜੇ ਵੀ ਮੈਂ ਕਹਿੰਦਾ ਕਿ ਯਾਰ ਪੰਥਕ ਪਾਰਟੀ ਦੇ ਤੁਸੀਂ ਪ੍ਰਧਾਨ ਹੋ, ਉਸ ਪਾਰਟੀ ਦੇ ਪ੍ਰਧਾਨ ਹੋ ਜਿਹੜੇ ਸ਼ਹੀਦਾਂ ਦੇ ਖੂਨ ਦੇ ਨਾਲ ਤਿਆਰ ਹੋਈ ਪਾਰਟੀ ਹੈ। ਪ੍ਰਧਾਨਗੀ ਛੱਡੋ, ਛੱਡ ਕੇ ਇੱਕ ਨਰੋਲ ਸਿੱਖ ਵਾਂਗੂ ਆਪਣੀ ਸਜ਼ਾ ਨੂੰ ਭੁਗਤੋ। ਭੁਗਤ ਕੇ ਆ ਕੇ ਜੇ ਤੁਹਾਨੂੰ ਪੰਥ ਪ੍ਰਵਾਨ ਕਰਦਾ ਤੇ ਦੁਬਾਰਾ ਪ੍ਰਧਾਨ ਬਣਾਓ। ਹੁਣ ਤੁਸੀਂ ਬਲਵਿੰਦਰ ਸਿੰਘ ਭੂੰਦੜ ਨੂੰ ਨੋਮੀਨੇਟ ਕਰਕੇ ਪ੍ਰਧਾਨ ਬਣਾਤਾ। ਮੈਨੂੰ ਨਹੀਂ ਲੱਗਦਾ ਕਿ ਸਿੱਖ ਕੌਮ ਦੇ ਵਿੱਚ ਇਹਦੀ ਅਸੈਪਟੈਂਸ ਹੋ ਰਹੀ ਹੈ, ਇਹਨੂੰ ਜਿਹੜਾ ਅਪਣਾਇਆ ਜਾ ਰਿਹਾ, ਮੈਨੂੰ ਨਹੀਂ ਲੱਗਦਾ।
ਹਾਂ, ਤੇ ਆਪਣੇ ਪੁਰਾਣੇ ਲੀਡਰ ਨਹੀਂ ਐਕਸੈਪਟ ਕਰਦੇ।
ਦੇਖੋ, ਇੱਕ ਤਰੀਕਾ ਹੁੰਦਾ। ਦੇਖੋ, ਕਾਰਜਕਾਰੀ ਪ੍ਰਧਾਨ ਉਦੋਂ ਬਣਦਾ ਹੁੰਦਾ ਜਦੋਂ ਪ੍ਰਧਾਨ ਨੇ ਕਿਤੇ ਛੁੱਟੀ ਜਾਣਾ ਹੋਵੇ, ਲੰਬੇ ਟਾਈਮ 2, 4, 5, 6 ਮਹੀਨੇ ਕਿਤੇ ਹੋਣਾ ਹੋਵੇ, ਫਿਰ ਕਾਰਜਕਾਰੀ ਪ੍ਰਧਾਨ ਜਿਹੜਾ ਬਣਾਇਆ ਜਾਂਦਾ ਫੋਰ ਦਾ ਟਾਈਮ ਬੀਇੰਗ।
ਜੇ ਤੁਸੀਂ ਕਾਰਜਕਾਰੀ ਪ੍ਰਧਾਨ ਪੱਕਾ ਬਣਾਉਣਾ ਹੈ, ਫਿਰ ਸ਼੍ਰੋਮਣੀ akalidal ਦੀ ਐਗਜ਼ੈਕਟਿਵ ਜਿਹੜੀ ਹੈ, ਕਾਰਜਕਾਰਨੀ ਜਿਹਨੂੰ ਕਹਿੰਦੇ ਆ, ਉਹਦੇ 'ਚ ਮਤਾ ਪਾ ਕੇ ਪ੍ਰਵਾਨ ਕਰਕੇ ਉਹਨੂੰ ਪੱਕੇ ਤੌਰ 'ਤੇ ਬਣਾਇਆ ਜਾਂਦਾ। ਲੇਕਿਨ ਤੁਸੀਂ ਤਾਂ ਬਲਵਿੰਦਰ ਸਿੰਘ ਭੂੰਦੜ ਨੂੰ ਆਪ ਹੀ ਬਣਾ ਦਿੱਤਾ, ਆਪ ਹੀ ਤੁਸੀਂ akalidal ਦੇ ਹਜੇ ਪ੍ਰਧਾਨ ਹੋ, ਆਪ ਹੀ akalidal ਦੇ ਪ੍ਰਧਾਨ ਹੋਣ ਦੇ ਨਾਤੇ akalidal ਦੀ ਲੈਟਰ ਦੇ ਉੱਤੇ, ਹੈੱਡ ਦੇ ਉੱਤੇ ਤੁਸੀਂ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੱਸ ਰਹੇ ਹੋ ਕਿ ਮਤਲਬ ਕਿਵੇਂ ਯਾਰ, ਟੈਕਨੀਕਲੀ ਕਈ ਲੋਕ ਸਵਾਲ ਕਰਦੇ ਨੇ। ਸਵਾਲ ਕਿੱਦਾਂ ਕਰਦੇ ਨੇ? ਸ਼੍ਰੋਮਣੀ akalidal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਜਿਹੜੇ ਕਿ akalidal ਦੇ ਲੀਡਰ ਨੇ ਔਰ akalidal ਬਾਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਪਣਾ ਉਹਨਾਂ ਦਾ ਕਬਜ਼ਾ ਹੈ, ਜਾਂ ਆਪਾਂ ਕਹਿ ਦਈਏ ਕਿ ਉਹ ਬਹੁਮਤ ਵਿੱਚ ਹੈਗੇ ਆ। ਉਹਨਾਂ ਵੱਲੋਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੈ ਕੇ ਬਾਕੀ ਸਿੰਘ ਸਾਹਿਬਾਨ ਔਰ ਬਾਕੀ ਜਥੇਦਾਰ, ਹੈੱਡ ਗ੍ਰੰਥੀ ਸਾਹਿਬ ਦੀ ਨਿਯੁਕਤੀ ਕੀਤੀ ਜਾਂਦੀ। ਟੈਕਨੀਕਲੀ ਕਿੱਦਾਂ ਇਹ, ਤਕਨੀਕੀ ਤੌਰ ਤੇ ਤਾਂ ਵਿਦਵਾਨ ਸਵਾਲ ਕਰਦੇ ਨੇ ਵੀ ਕਿੱਦਾਂ ਪੋਸੀਬਲ ਹੋਏਗਾ ਇਹ, ਕਿਵੇਂ ਸਜ਼ਾ ਸੁਣਾਈ ਜਾ ਸਕਦੀ ਹੈ, ਇਹ ਕਿਵੇਂ ਹੋਏਗਾ, ਲੋਕ ਸਵਾਲ ਕਰਦੇ ਨੇ। ਠੀਕ ਹੈ, ਮੈਂ ਕਈਆਂ ਨੂੰ ਸਮਝਾਉਣਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਬੜਾ ਸਰਵੋੱਚ ਹੈ, ਫੈਸਲੇ ਦਾ ਇੰਤਜ਼ਾਰ ਹੋਣਾ ਚਾਹੀਦਾ, ਲੇਕਿਨ ਕੀ ਪ੍ਰਧਾਨਗੀ ਦੇ ਬੈਠਿਆਂ ਕੁਰਸੀ ਦੇ ਉੱਤੇ ਜਾਂ ਜਿਸ ਤਰ੍ਹਾਂ ਆਪਣਾ ਸ਼ਕਤੀ ਪ੍ਰਦਰਸ਼ਨ ਅਸੀਂ ਕਰਦੇ ਹਾਂ, ਕੀ ਉਹਦੇ ਉੱਤੇ ਬੈਠ ਕੇ ਆਪਾਂ ਜਿਹੜਾ ਸਿੱਖ ਕੌਮ ਇਨਸਾਫ ਮੰਗ ਰਹੀ ਹੈ, ਉਹ ਇਨਸਾਫ ਉਹਨਾਂ ਨੂੰ ਮਿਲ ਜਾਏਗਾ? ਇਹ ਸਵਾਲ ਲੋਕ ਖੜ੍ਹੇ ਕਰ ਰਹੇ ਨੇ ਔਰ ਇਹ ਸਵਾਲ ਤਕਨੀਕ ਤਰਕਾਂ ਦੇ ਆਧਾਰ ਤੇ ਖੜ੍ਹੇ ਹੋ ਰਹੇ ਨੇ। ਇਹ ਨਹੀਂ ਹੈਗਾ ਕਿ ਚਲਦੇ ਚਲਦੇ ਕੋਈ ਕਹਿ ਜਾਵੇ, ਤਰਕ ਦਿੰਦੇ ਨੇ, ਤਰਕ ਦੇ ਕੇ ਅਗਲੇ ਗੱਲ ਕਰਦੇ ਨੇ। ਕਿ ਇਹ ਵੀ ਸਵਾਲ ਉੱਠਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹਦੇ ਉੱਤੇ ਛੇਵੇਂ ਪਾਤਸ਼ਾਹ ਆਪ ਬੈਠੇ, ਛੇਵੇਂ ਪਾਤਸ਼ਾਹ ਆਪ ਬੈਠੇ ਔਰ ਉਸ ਬੈਠ ਕੇ ਉਹਨਾਂ ਨੇ ਇੱਕ ਸਿੰਘਾਸਨ ਤਿਆਰ ਕੀਤਾ, ਮੀਰੀ ਪੀਰੀ ਦੀ ਉਹਨਾਂ ਨੇ ਸਾਰਿਆਂ ਨੂੰ ਇੱਕ ਫਲਸਫਾ ਦਿੱਤਾ। ਉਸੇ ਸਿੰਘਾਸਨ ਤੇ ਬੈਠ ਕੇ ਜਿਹੜੇ ਪੁਰਾਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹੀ ਸਿੰਘਾਸਨ ਤੇ ਗਿਆਨੀ ਗੁਰਬਚਨ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਜਿਹੜਾ ਰਾਮ ਰਹੀਮ ਨੂੰ ਮਾਫ ਕੀਤਾ, ਕੀ ਉਹਨਾਂ ਤੋਂ ਬਿਨਾਂ, ਉਹਨਾਂ ਦੀ ਐਕਸਪਲੇਨੇਸ਼ਨ ਤੋਂ ਬਿਨਾਂ ਕੀ ਇਹ ਸਜ਼ਾ ਪੂਰੀ ਦਿੱਤੀ ਜਾ ਸਕਦੀ ਹੈ? ਜਿਹੜਾ ਹੋਰ ਫੈਕਟ ਨੇ, ਚਿੱਠੀ ਕੌਣ ਲੈ ਕੇ ਆਇਆ, ਕੋਠੀ ਜਿਹੜਾ ਵਾ ਬਾਦਲ ਸਾਹਿਬ ਦੀ ਕੋਠੀ, ਸਰਕਾਰੀ ਕੋਠੀ 'ਚ ਕੀ ਜਥੇਦਾਰਾਂ ਨੂੰ ਤਲਬ ਕੀਤਾ ਜਾ ਸਕਦਾ? ਇਹ ਸਾਰੇ ਸਵਾਲ ਸਿੱਖ ਕੌਮ ਦੇ ਜ਼ਿਹਨ 'ਚ ਖੜ੍ਹੇ ਨੇ। ਇਹਨਾਂ ਸਵਾਲਾਂ ਦੇ ਜਵਾਬ ਜਦੋਂ ਤੱਕ ਨਹੀਂ ਮਿਲਦੇ, ਮੈਨੂੰ ਨਹੀਂ ਲੱਗਦਾ ਕਿ ਜਿਹੜੀ ਸਿੱਖ ਕੌਮ ਹੈ ਉਹ ਇਸ ਜਿਹੜੇ ਆ ਜੋ ਮੌਜੂਦਾ ਹੋ ਰਿਹਾ ਸਾਰਾ ਸਿਨੈਰੀਓ ਜੋ ਬਣਿਆ ਹੋਇਆ, ਇਹ ਤੋਂ ਤਸੱਲੀ ਹੋ ਜਾਏਗੀ।
ਲੋਕ ਤਾਂ ਸਾਫ਼ ਪੁੱਛਦੇ ਆ ਕਿ akalidal ਦਾ ਪ੍ਰਧਾਨ ਵੱਡਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਵੱਡੇ ਨੇ?
ਨਹੀਂ, ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤਾਂ ਜੁਗੋ ਜੁਗ ਅਟੱਲ ਆ, ਉਹਦੇ ਜਥੇਦਾਰ ਸਾਹਿਬਾਨ।
ਪਰ ਉਹਨਾਂ ਦੀਆਂ ਤਸਵੀਰਾਂ ਆਉਂਦੀਆਂ, ਉਹ ਬਾਦਲ ਸਾਹਿਬ ਦੇ ਹੇਠਾਂ ਥੋੜ੍ਹਾ ਜਿਹਾ ਬਹਿ ਕੇ ਤੇ ਉੱਥੇ ਰੋਟੀ ਛਕਦੇ ਪਏ।
ਨਹੀਂ, ਉਹ ਤਸਵੀਰਾਂ ਦੀ ਹੋਰ ਗੱਲ ਹੋਏਗੀ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ। ਮੇਰੇ ਵੱਲੋਂ ਤਾਂ ਕੋਈ ਸੋਚਿਆ ਵੀ ਨਹੀਂ ਜਾ ਸਕਦਾ ਉਹਨਾਂ ਦੇ ਹੁਕਮਾਂ ਦੇ ਇੱਕ ਅਲਫਾਜ਼ ਤੋਂ ਬਿਨਾਂ ਵੀ। ਲੇਕਿਨ ਗੱਲ ਇਹ ਹੈ ਕਿ ਜਿਹੜਾ ਛੇਵੇਂ ਪਾਤਸ਼ਾਹ ਦਾ ਮੈਂ ਕਹਿੰਦਾ ਪਿਆ ਬਈ 2015 'ਚ ਜਿਹੜਾ ਉਹਨੂੰ ਮਾਫ ਕੀਤਾ ਗਿਆ, ਦੱਸਣਾ ਪਏਗਾ ਨਾ ਲੋਕਾਂ ਨੂੰ ਬਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੈਠੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨੂੰ ਕਿਉਂ ਮਾਫ ਕੀਤਾ ਜਿਹੜਾ ਪੇਸ਼ ਵੀ ਨਹੀਂ ਹੋਇਆ, ਜਿਹਦੇ 'ਚ ਇੰਨਾ ਹਉਮੈ ਸੀ, ਅਹੰਕਾਰ ਸੀ, ਜਿਹੜੇ ਤੇ ਉੱਤੇ ਤੁਹਾਡੇ ਸਾਹਮਣੇ ਬਲਾਤਕਾਰ ਦਾ ਦੋਸ਼ ਸਾਬਤ ਹੋ ਗਏ ਨੇ, ਸਜ਼ਾ ਯਾਫਤਾ, ਤੁਸੀਂ ਉਹਦੀ ਇੱਕ ਚਿੱਠੀ ਦੇ ਉੱਤੇ ਉਹਨੂੰ ਮਾਫ ਕਰਤਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਬਲੈਕ ਐਂਡ ਵਾਈਟ ਹੋਣੀਆਂ ਚਾਹੀਦੀਆਂ। ਦੇਖੋ, ਮੇਰੀ ਤਾਂ ਆਪਣੀ ਸੋਚ ਹੈ, ਮੇਰੀ ਆਪਣੀ ਸਮਝ ਹੈ ਕਿ ਹੁਣ ਇਹ ਟਾਈਮ ਬਿਲਕੁਲ ਪ੍ਰੋਪਰ ਟਾਈਮ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਔਰ ਉਹਨਾਂ ਦੇ ਜਿਹੜੇ ਨਾਲ ਚੱਲਦੇ ਨੇ ਉਹਨਾਂ ਦੇ ਸਲਾਹਕਾਰ, ਬਈ ਇੱਕੋ ਵਾਰੀ ਸਾਰਾ ਜਿਹੜਾ ਨਾ ਆਪਣੇ ਪਾਪ ਹੈ ਉਹ ਖੁੱਲ੍ਹ ਕੇ ਸਾਹਮਣੇ ਆ ਜਾਣ। ਜਿਹੜੇ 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 ਦੋਸ਼ੀ ਹੈ ਉਹਨਾਂ ਨੂੰ ਜਿਹੜੀ ਧਾਰਮਿਕ ਸਜ਼ਾ ਮਿਲਦੀ ਹੈ ਉਹ ਧਾਰਮਿਕ ਸਜ਼ਾ ਆਪਣੀ ਲਵਾ ਲੈਣ ਅਤੇ ਇੱਕ ਵਾਰ ਮਾਫੀ ਮੰਗ ਕੇ ਗੁਰੂ ਦੇ ਚਰਨਾਂ 'ਚੋਂ ਆਪਣਾ ਨਵਾਂ ਜੀਵਨ ਨਵੇਂ ਢੰਗ ਨਾਲ। ਸਿੱਖ ਕੌਮ ਦਿਆਲੂ ਵੀ ਹੈ, ਮਾਫ ਵੀ ਕਰਦੀ ਹੈ, ਤੁਸੀਂ ਜਾ ਕੇ ਸੇਵਾ ਵੀ ਕਰਦੀ ਹੈ, ਇਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਜਾਰੀ ਹੋਣੇ ਉਹ ਪ੍ਰਵਾਨ ਹੋਣੇ ਚਾਹੀਦੇ ਆ, ਲੇਕਿਨ ਹੁਕਮ ਉਹ ਜਾਰੀ ਹੋਣੇ ਚਾਹੀਦੇ ਆ ਜਿਹਦੇ ਉੱਤੇ ਕੋਈ ਸਵਾਲ ਨਾ ਖੜ੍ਹਾ ਕਰ ਸਕੇ, ਜਿਹਦੇ ਉੱਤੇ ਸਾਰੀ ਸਿੱਖ ਕੌਮ ਸ਼ਰਧਾ ਦੇ ਨਾਲ। ਹੁਣ ਦੇਖੋ, ਮੈਂ ਗਿਆਨੀ ਗੁਰਬਚਨ ਸਿੰਘ ਜੀ ਨੇ ਰਾਮ ਰਹੀਮ ਨੂੰ ਮਾਫ ਕਰਤਾ, ਸਿੱਖ ਕੌਮ 'ਚ ਕਿੰਨਾ ਉਬਾਲ ਆ ਗਿਆ, ਸੜਕਾਂ 'ਤੇ ਉਤਰ ਆਏ ਸਿੱਖ ਕੌਮ ਸਾਰੀ ਸੜਕਾਂ 'ਤੇ ਉਤਰ ਆਈ, ਉਹਨਾਂ ਨੂੰ ਵਾਪਸ ਲੈਣਾ ਪਿਆ। ਇਹ ਛੋਟੀਆਂ ਗੱਲਾਂ ਨੇ? ਤੁਹਾਡਾ ਕੀ ਖਿਆਲ ਹੈ, ਇਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਗਰਿਮਾ ਨੂੰ ਠੇਸ ਨਹੀਂ ਲੱਗਦੀ, ਢਾਹਾ ਨਹੀਂ ਲੱਗਦਾ? ਲੱਗਿਆ। ਗਰਿਮਾ ਵੀ ਟੁੱਟੀ ਹੈ, ਲੋਕਾਂ ਦਾ ਵਿਸ਼ਵਾਸ ਵੀ ਟੁੱਟਿਆ, ਸਿੱਖ ਕੌਮ ਦੇ ਅੰਦਰ ਨਿਰਾਸ਼ਾ ਵੀ ਪੈਦਾ ਹੋਈ ਹੈ, ਹਤਾਸ਼ਾ ਵੀ ਪੈਦਾ ਹੋਈ ਹੈ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਪੰਥ ਜਿਹੜਾ ਵਾ, ਜਿਹੜਾ ਚੜ੍ਹਦੀ ਕਲਾ 'ਚ ਸੀ, ਉਹ ਕਿੱਥੇ ਆ ਕੇ ਖੜ੍ਹਾ ਹੋਇਆ। ਅੱਜ ਬੰਦੀ ਸਿੰਘਾਂ ਨੂੰ ਜਿਹੜਾ ਵਾ ਰਿਹਾਈ ਲਈ ਮੋਰਚੇ ਲਾ ਕੇ ਬੈਠੇ ਆ। ਅੱਜ ਹੋਰ ਜਿਹੜੇ ਆ ਗੁਰਦੁਆਰਾ ਕਮੇਟੀਆਂ ਦੇਖੋ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹਰਿਆਣੇ ਦੀ ਅਲੱਗ ਬਣ ਗਈ, ਦਿੱਲੀ ਦੀ ਅਲੱਗ ਬਣ ਗਈ, ਠੀਕ ਹੈ ਨਾ, ਛੋਟੇ ਛੋਟੇ ਜਿਹੜੇ ਆ ਉਹਦੇ ਪਾਰਟ ਕਰ ਦਿੱਤੇ ਗਏ। ਇਹ ਸਾਰੇ ਕਿਉਂ ਹੋ ਰਹੇ ਨੇ? ਇਸ ਕਰਕੇ ਹੋ ਰਹੇ ਨੇ ਕਿਉਂਕਿ ਕਮਜ਼ੋਰ ਹੋਈ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਣ ਜਿਹੜੇ ਆਪਣਾ ਗਿਆਨੀ ਰਘਬੀਰ ਸਿੰਘ ਜੀ ਨੇ ਜਦੋਂ ਤਨਖਾਹ ਲਗਾਈ, ਉਹਦੇ ਵਿੱਚ ਵੀ ਇਹਨਾਂ ਨੇ ਜ਼ਿਕਰ ਕੀਤਾ ਕਿ ਨੁਕਸਾਨ ਹੋਇਆ।
ਅੱਛਾ ਡਾਕਟਰ ਸਾਹਿਬ, ਇੱਕ ਗੱਲ ਕਲੀਅਰ ਨਹੀਂ ਹੁੰਦੀ ਕਿ ਸੁਖਬੀਰ ਬਾਦਲ ਤਨਖਾਹੀਆ ਕਰਾਰ ਨੇ, ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਕਿ ਤੁਸੀਂ ਪ੍ਰਧਾਨਗੀ ਛੱਡ ਦਿਓ, ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਸਿਆਸਤ ਤੋਂ ਪਰੇ ਹੋ ਜਾਓ, ਪ੍ਰਧਾਨਗੀ ਕਿਉਂ ਨਹੀਂ ਛੱਡਦੇ? ਪ੍ਰਧਾਨਗੀ ਇਹੋ ਜਿਹੀ ਕਿਹੜੀ ਉਹਨਾਂ ਦੇ ਕੋਲ ਗਿੱਦੜ ਸਿੰਗੀ ਹੈ ਜਿਹੜੀ ਛੱਡ ਨਹੀਂ ਰਹੇ ਹੋ?
ਤੁਹਾਨੂੰ ਮੈਂ ਹੁਣੇ ਚੇਨ ਬਣਾ ਕੇ ਦੱਸੀ ਹੈ ਤਕਨੀਕੀ ਤੌਰ ਤੇ। ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਸ਼੍ਰੋਮਣੀ akalidal ਦੇ ਪ੍ਰਧਾਨ ਹੈ, SGPC ਉਹਨਾਂ ਦੇ ਹੇਠਾਂ। ਹਮੇਸ਼ਾ ਇਹ ਦੋਸ਼ ਲੱਗਦੇ ਨੇ ਕਿ SGPC ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲਿਫਾਫੇ ਚੋਂ ਨਿਕਲਦਾ। ਇਹ ਦੋਸ਼ ਲੱਗਦੇ ਨੇ, ਮੈਂ ਨਹੀਂ ਲਗਾਉਂਦਾ ਪਿਆ, ਉਹਨਾਂ ਦੀ ਪਾਰਟੀ ਦੇ ਲੀਡਰ ਲਾਉਂਦੇ ਆ। ਦੋਸ਼ ਲੱਗਦੇ ਨੇ। ਜੇ SGPC ਦਾ ਪ੍ਰਧਾਨ ਉਹਨਾਂ ਦੇ ਮਰਜ਼ੀ ਨਾਲ ਲੱਗ ਰਿਹਾ ਤੇ ਅੱਗੋਂ ਜਿਹੜੇ ਜਥੇਦਾਰ ਨੇ, ਹੈੱਡ ਗ੍ਰੰਥੀ ਨੇ, ਹੋਰ ਜਿਹੜੇ ਗੁਰਦੁਆਰਿਆਂ ਦੀ ਸੇਵਾ ਜਿਨ੍ਹਾਂ ਨੂੰ ਸੌਂਪੀ ਜਾਂਦੀ ਆ, ਉਹ SGPC ਦੇ ਪ੍ਰਧਾਨ ਤੇ ਉਹਨਾਂ ਦੀ ਕਮੇਟੀ ਕਰਦੀ ਆ। ਤੇ ਤੁਸੀਂ ਆਪਣੇ ਆਪ ਹਿਸਾਬ ਲਗਾ ਲਓ ਕਿ ਸਮਝਦਾਰ ਲੋਕ ਸਮਝਦੇ ਨੇ।
ਪੰਥ ਦੇ ਉੱਕੇ ਪੁੱਕੇ ਠੇਕੇਦਾਰ ਫਿਰ ਉਹ ਬਣੀ ਜਾਂਦੇ ਆ।
ਉਹਨਾਂ ਨੇ, ਮੈਂ ਪ੍ਰਦੀਪ ਕਲੇਰ ਤੇ ਜ਼ਿਆਦਾ ਵਿਸ਼ਵਾਸ ਨਹੀਂ ਕਰਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਉਹਨੇ ਕੀਤੀਆਂ, ਲੇਕਿਨ ਜਿੱਦਾਂ ਉਹਨੇ ਕਿਹਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਇੱਥੇ ਦਾ ਬਾਬਾ, ਤੇ ਇੱਕ ਹੀ ਉਹੀ ਚੀਜ਼ਾਂ ਜਿਹੜੀਆਂ ਉਹਨੇ ਕਹੀਆਂ, ਮੈਂ ਉਹਦੀ ਬਿਲਕੁਲ ਮੈਨੂੰ ਉਹਦੀ ਕਿਸੇ ਗੱਲ ਤੇ ਵਿਸ਼ਵਾਸ ਨਹੀਂ ਕਰਦਾ। ਲੇਕਿਨ ਗੱਲ ਇਹ ਹੈ ਨਾ ਕਿ SGPC ਦੇ ਪ੍ਰਧਾਨ, ਹੁਣ ਤੁਸੀਂ ਦੇਖੋ, ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਕਾਰਜਕਾਰੀ ਜਥੇਦਾਰ ਸੀਗੇ ਗਿਆਨੀ ਹਰਪ੍ਰੀਤ ਸਿੰਘ ਜੀ, ਬਾਹਲੇ ਲੋਕਾਂ 'ਚ ਉਹਨਾਂ ਦਾ ਪਿਆਰ ਸਤਿਕਾਰ ਸੀ, ਉਹਨਾਂ ਨੂੰ ਦਮਦਮਾ ਸਾਹਿਬ ਭੇਜ ਦਿੱਤਾ ਗਿਆ। ਗਿਆਨੀ ਰਣਜੀਤ ਸਿੰਘ ਸੀ, ਉਹਨਾਂ ਨੂੰ ਲਾਹ ਦਿੱਤਾ ਗਿਆ। ਗਿਆਨੀ ਗੁਰਮੁਖ ਸਿੰਘ ਨੇ ਹੋਰਾਂ ਨੇ ਦੱਸਿਆ ਕਿ ਸਾਨੂੰ ਕੋਠੀ ਤਲਬ ਕੀਤਾ, ਉਹਨਾਂ ਨੂੰ ਲਾਹ ਦਿੱਤਾ ਗਿਆ ਦਮਦਮਾ ਸਾਹਿਬ ਦੇ ਜਥੇਦਾਰ ਦੀ ਤੋਂ। ਉੱਥੋਂ ਗਿਆਨੀ ਰਣਜੀਤ ਸਿੰਘ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਕਿਵੇਂ ਲਾਹਿਆ ਗਿਆ? ਇਹ ਸਾਰੀਆਂ ਚੀਜ਼ਾਂ ਜੱਗ ਜ਼ਾਹਰ ਨੇ, ਇਹਦੇ ਉੱਤੇ ਤਾਂ ਹੈ ਹੀ ਨਹੀਂ। ਤੇ ਹੁਣ ਮੈਂ ਤੁਹਾਨੂੰ ਇਹ ਕਹਿਣਾ ਪਿਆ ਬਈ ਤੁਹਾਡੀ ਰਾਜਨੀਤੀ ਚਲਦੀ ਕਰੋ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ, ਪਵਿੱਤਰਤਾ ਤੇ ਉਹਦੀ ਤਾਕਤ ਵਧਾਓ, ਘਟਾਓ ਨਾ।
ਨਹੀਂ, ਹੁਣ ਤਾਂ ਰਾਜਨੀਤੀ ਤੋਂ ਵੀ, ਸਿਆਸਤ ਤੋਂ ਵੀ ਲਾਂਭੇ ਕਰਨ ਨੂੰ ਫਿਰਦੇ ਆ। ਤੇ ਤੁਹਾਨੂੰ ਕੀ ਲੱਗਦਾ ਕਿ ਜੇ ਸੁਖਬੀਰ ਬਾਦਲ ਪਾਸੇ ਹੁੰਦੇ ਆ ਤਾਂ ਬੈਟਰ ਹੈ ਆਪਸ਼ਨ ਇੱਕ?
ਦੇਖੋ, ਆਪ ਹੋਣਾ ਚਾਹੀਦਾ ਯਾਰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਉਂ ਕਰਨਗੇ? ਉਹ ਕਿਉਂ ਕਹਿਣ ਇਹਨਾਂ ਨੂੰ?
ਨਹੀਂ, ਪੰਥ ਹੀ ਮੰਗ ਕਰ ਰਿਹਾ।
ਪੰਥ ਮੰਗ ਕਰ ਰਿਹਾ, ਸਮਝਣਾ ਚਾਹੀਦਾ ਕਿ ਮੈਂ ਥੋੜ੍ਹੀ ਦੇਰ ਲਾਂਭੇ ਹੋਵਾਂ। ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਲਾਂਭੇ ਹੋ ਗਏ ਤੇ ਵਾਪਸ ਰਾਜਨੀਤੀ 'ਚ। ਬੜਾ ਦਇਆ ਵਾ, ਬਹੁਤ ਦਇਆ ਵਾ। ਤੁਹਾਨੂੰ ਮੈਂ ਦੱਸਾਂ, ਤੁਸੀਂ ਅੱਖਾਂ ਬੰਦ ਕਰਕੇ ਕਦੀ ਬੈਠੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ, ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰੇ 'ਚ ਬੈਠੋ, ਵਿਹੜੇ ਬਰਾਂਡੇ 'ਚ ਬੈਠੋ, ਅੱਖਾਂ ਬੰਦ ਕਰੋ, ਤੁਹਾਡਾ ਸਰੀਰ ਕੰਬਦਾ। ਦਇਆ ਹੈ ਉਸਦੀ, ਮਿਹਰ ਹੈ ਬਹੁਤ ਵੱਡੀ, ਜਿੱਥੇ ਗੁਰੂ ਮਹਾਰਾਜ ਨੇ ਇੱਕ ਇੱਕ ਇੱਟ ਆਪਣੇ ਹੱਥਾਂ ਨਾਲ ਲਾਈ ਹੈ, ਜਿਹੜਾ ਸਿੰਘਾਸਨ ਬਣਾਇਆ। ਤੁਸੀਂ ਇਹ ਦੇਖੋ, ਉੱਥੋਂ ਮਾਫੀ ਵੀ ਹੈ। ਇਹ ਨਹੀਂ ਹੈਗਾ ਕਿਹਨੂੰ ਮਾਫ ਨਹੀਂ ਕੀਤਾ, ਚਲੋ ਅੱਜ ਤੱਕ ਦੱਸੋ। ਉਹਨਾਂ ਨੇ ਸੁੱਚਾ ਸਿੰਘ ਲੰਗਾਹ ਵਰਗਿਆਂ ਨੂੰ ਮਾਫ ਕਰਤਾ ਸਜ਼ਾ ਸੁਣਾ ਕੇ।
ਪੰਥ ਤਾਂ ਉਸ ਤੋਂ ਬਾਅਦ ਵੀ ਨਾਰਾਜ਼ ਹੋਇਆ ਸੀ ਫਿਰ।
ਨਾਰਾਜ਼ ਹੋ ਜੇ, ਲੇਕਿਨ ਮਾਫੀ ਤਾਂ ਹੈ ਨਾ, ਦਇਆ ਤਾਂ ਹੈ ਨਾ, ਸੇਵਾ ਤਾਂ ਹੈ ਨਾ। ਤੇ ਇਸ ਕਰਕੇ ਮੈਨੂੰ ਆਪ ਲੱਗਦਾ ਕਿ ਇੱਕ ਨਿਮਾਣਾ ਸਿੱਖ, ਨੋਟ akalidal ਦਾ ਪ੍ਰੈਜ਼ੀਡੈਂਟ, ਇੱਕ ਸਿੱਖ ਬਿਲਕੁਲ ਨਿਮਰਤਾ ਨਾਲ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਜਾਓ, ਹੱਥ ਜੋੜ ਕੇ ਆਪਣੀ ਜੋ ਸਜ਼ਾ ਮਿਲਦੀ ਕਬੂਲ ਕਰੋ, ਛੱਡ ਦਿਓ akalidal ਨੂੰ ਯਾਰ। akalidal ਦੇ ਪ੍ਰਧਾਨ ਤੁਸੀਂ ਇਸ ਕਰਕੇ ਹੋ, ਤੁਹਾਡੇ ਨਾਲ ਪੰਥ ਖੜਾ, ਇਸ ਕਰਕੇ ਨਹੀਂ ਤੁਹਾਡੇ ਨਾਲ ਦਿੱਲੀ ਵਾਲੀਆਂ ਪਾਰਟੀਆਂ ਖੜ੍ਹ ਜਾਂਦੀਆਂ, ਇਸ ਕਰਕੇ ਹੋ ਕਿ ਤੁਹਾਡੇ ਨਾਲ ਪੰਥ ਖੜਾ। ਪੰਥ ਨੇ ਤੁਹਾਨੂੰ 5 ਵਾਰ ਪੰਜਾਬ ਦਾ ਸੱਤਾ ਦਿੱਤੀ ਹੈ, ਪੰਥ ਨੇ ਤੁਹਾਡਾ SGPC ਦਾ ਤੁਹਾਡਾ ਮੋਹਰ ਲਵਾ ਕੇ ਰੱਖੀ ਹੈ, ਇਹ ਪੰਥ ਤੁਹਾਡੇ ਨਾਲ ਖੜਾ। ਬਹੁਤ ਜਿਹੜਾ ਵਾ ਪੰਥ ਨੇ ਜਿੰਨੀ ਦੇਰ ਮੋਢੇ ਨਾਲ ਮੋਢਾ ਲਾ ਸਕਦੇ ਸੀ ਵੱਧ ਤੋਂ ਵੱਧ ਲਾਇਆ। ਜ਼ਰੂਰੀ ਨਹੀਂ ਹੈ, ਹੋਰ ਵੀ ਬਥੇਰੇ ਹੈਗੇ ਆ, ਕੋਈ ਅੱਗੇ ਆ ਸਕਦਾ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਬਿਲਕੁਲ ਨਤਮਸਤਕ ਹੋ ਜਾਓ, ਸਾਰਾ ਕੁਝ ਛੱਡ ਕੇ ਇੱਕ ਅੱਖਾਂ ਬੰਦ ਕਰਕੇ ਨਤਮਸਤਕ ਹੋ ਜਾਓ ਕਿ ਮੈਂ ਸਾਰਾ ਕੁਝ ਤਿਆਗਤਾ। ਫਿਰ ਤੁਸੀਂ ਦੇਖੋ ਦਇਆ ਕਿੰਨੀ ਮਿਲਦੀ ਹੈ, ਮਿਹਰ ਕਿੰਨੀ ਹੋਏਗੀ।
ਲਿਖਤੀ ਤੌਰ ਤੇ ਤਾਂ ਉਹ ਮੰਨ ਹੀ ਚੁੱਕੇ, ਕਹਿੰਦੇ ਲਿਖ ਜਿੰਨੀ ਵਾਰੀ ਵੀ ਚਿੱਠੀ ਭੇਜੀ ਆਹੀ ਲਿਖਿਆ ਕਿ ਮੈਂ ਤਾਂ ਗੁਰੂ ਦਾ ਸਿੱਖ ਹਾਂ, ਮੈਂ ਤਾਂ ਨਿਮਾਣਾ ਸਿੱਖ ਹਾਂ ਤੇ ਮੈਂ ਮੰਨ ਲਿਆ ਜੋ ਕਹਿੰਦੇ ਆ।
ਤੁਸੀਂ ਵੀ ਗੁਰੂ ਦੇ ਸਿੱਖ ਹੋ, ਮੈਂ ਵੀ ਗੁਰੂ ਦਾ ਪਿਆਰਾ ਵਾਂ। ਅਸੀਂ ਵੀ ਉਹਨਾਂ ਦੀ ਰਹਿਨੁਮਾਈ 'ਚ, ਉਹਨਾਂ ਦੇ ਦਿੱਤੇ ਹੋਏ ਜਿਹੜੇ ਸਾਡੇ 'ਤੇ ਆਸ਼ੀਰਵਾਦ ਨੇ, ਜੋ ਰਸਤੇ ਦਿਖਾਏ ਨੇ, ਅਸੀਂ ਵੀ ਉਹਨਾਂ 'ਤੇ ਹੀ ਚੱਲਦੇ ਹਾਂ। ਲੇਕਿਨ ਗੱਲ ਇਹ ਹੈ ਕਿ ਹਉਮੈ ਹੰਕਾਰ ਜਿਹੜਾ ਬਈ ਮੈਂ ਨਾ ਮਾਨੂੰ, ਮੈਂ ਕੁਰਸੀ ਨਾ ਛੱਡਾਂ, ਇਹ ਸਾਰੀਆਂ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ। ਜਿੱਦ ਹੱਠ ਨਹੀਂ ਕਰਨੀ ਚਾਹੀਦੀ। ਵੱਖ-ਵੱਖ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਮਿਲ ਰਹੀਆਂ, ਕਿਉਂ ਮਿਲ ਰਹੀਆਂ? ਆਪਣੀਆਂ ਇਸੇ ਗੱਲਾਂ ਕਰਕੇ ਮਿਲ ਰਹੀਆਂ ਨਾ, ਇਹ ਮਿਲ ਰਹੀਆਂ, ਸਾਰੇ ਦੱਸ ਰਹੇ ਨੇ। ਗਿਆਨੀ ਕੇਵਲ ਸਿੰਘ ਜੀ ਵੀ ਮਿਲ ਕੇ ਆਏ ਨੇ, ਹੋਰ ਵੀ ਮਿਲ ਰਹੇ ਨੇ ਲਗਾਤਾਰ। ਉਹਨਾਂ ਨੂੰ ਅਲੱਗ-ਅਲੱਗ ਸਿੱਖ ਸੰਪਰਦਾਵਾਂ ਵੱਲੋਂ ਵੀ ਜਾ ਕੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ। ਇੱਕ ਬੜਾ ਪ੍ਰੈਸ਼ਰ ਮੇਨਟੇਨ ਆ। ਤੁਸੀਂ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਔਰ ਜਿਹੜੀ ਤਾਕਤ ਹੈ ਉਹਨੂੰ ਸਗੋਂ ਵਧਾਓ, ਉਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਹੱਥ ਜੋੜ ਕੇ ਬਾਹਰ ਆ ਜਾਓ।
ਅੱਛਾ, ਅੰਤ ਦੇ ਵਿੱਚ ਡਾਕਟਰ ਸਾਹਿਬ ਹੁਣ ਮੈਂ ਆਹੀ ਪੁੱਛਣਾ ਚਾਹੁੰਦਾ ਕਿ ਵੱਖ-ਵੱਖ ਜਿਵੇਂ ਤੁਸੀਂ ਕਿਹਾ ਮੰਗਾਂ ਹੋ ਰਹੀਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਜਾਇਆ ਜਾ ਰਿਹਾ ਔਰ ਅਜੇ ਸਜ਼ਾ ਲੱਗਣੀ ਆ, ਸੇਵਾ ਲੱਗਣੀ ਅਜੇ ਬਾਕੀ ਹੈ, ਕਿਸ ਤਰ੍ਹਾਂ ਦਾ ਤੁਸੀਂ ਭਵਿੱਖ ਦੇਖ ਰਹੇ ਹੋ ਸੁਖਬੀਰ ਬਾਦਲ ਦਾ ਉੱਧਰ ਵਾਲੇ ਪਾਸੇ?
ਦੇਖੋ, ਸਿਆਸਤ ਦੇ ਵਿੱਚ ਬੜਾ ਔਖਾ ਹੁੰਦਾ, ਕਿਉਂਕਿ ਸਿੱਖ ਕੌਮ ਮੈਨੂੰ ਨਹੀਂ ਲੱਗਦਾ ਮਾਫ ਕਰਦੀ ਹੈ ਵੀ ਗੁਨਾਹ ਦੀ ਮਾਫ ਕਰਦੀ। ਗੁਨਾਹ ਚਲੋ ਛੋਟੇ ਹੋਣ, ਦੇਖੋ ਮੈਨੂੰ ਨਹੀਂ ਲੱਗਦਾ ਸੁੱਚਾ ਸਿੰਘ ਲੰਗਾਹ ਕਦੀ ਦੁਬਾਰਾ ਜਿੱਤੇਗਾ, ਮੈਨੂੰ ਨਹੀਂ ਲੱਗਦਾ। ਸੁਰਜੀਤ ਸਿੰਘ ਬਰਨਾਲਾ ਭਾਵੇਂ ਮਾਫੀ ਮੰਗੇ ਉਸ ਤੋਂ ਬਾਅਦ ਖਤਮ ਹੋ ਗਏ, ਬੂਟਾ ਸਿੰਘ ਮਾਫੀ ਮੰਗੇ ਉਸ ਤੋਂ ਬਾਅਦ ਖਤਮ ਹੋ ਗਏ, ਗਿਆਨੀ ਜੈਲ ਸਿੰਘ ਅਕਾਲ ਤਖਤ ਸਾਹਿਬ ਤੋਂ ਪੇਸ਼ ਹੋ ਕੇ ਮਾਫੀ ਮੰਗੇ ਪਰ ਖਤਮ ਹੋ ਗਏ। ਸਿਆਸਤ ਦੇ ਵਿੱਚ ਪੰਥ ਦੁਬਾਰਾ ਨਹੀਂ ਖੜਾ ਕਰਦਾ।
ਸੁਖਬੀਰ ਬਾਦਲ ਦਾ ਵੀ ਤੁਹਾਨੂੰ ਸਿਆਸੀ ਦੀ ਐਂਡ ਲੱਗਦਾ?
ਜੇ ਕੋਈ ਤੁਹਾਡੇ ਕੋਲ ਉਦਾਹਰਣ ਹੈਗੀ ਹੈ ਤਾਂ ਜ਼ਰੂਰ ਮੇਰੇ ਨਾਲ ਸ਼ੇਅਰ ਕਰਿਓ ਬਈ ਇਹਨਾਂ ਨੂੰ ਸਜ਼ਾ ਸੁਣਾਈ ਗਈ ਸੀ ਅਤੇ ਇਹ ਫੇਰ ਅੱਗੇ ਚੜ੍ਹਦੀ ਕਲਾ 'ਚ ਆ ਗਏ। ਮੈਂ ਨਹੀਂ ਦੇਖਿਆ। ਮੈਂ ਤਾਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਸੀਗੇ, akalidal ਦੇ ਪ੍ਰਧਾਨ ਸੀਗੇ, ਉਹਨਾਂ ਨੂੰ ਵੀ ਸਜ਼ਾ ਲੱਗੀ।
ਉਸ ਤੋਂ ਬਾਅਦ ਉਹ ਵੀ ਰਹਿ ਗਏ ਜਦੋਂ ਸਜ਼ਾ ਲੱਗੀ, ਕਿਉਂਕਿ ਉਹਨਾਂ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮ ਸੀ ਉਹ ਪ੍ਰਵਾਨ ਨਹੀਂ ਚੜ੍ਹਾ ਸਕੇ। ਬਹੁਤ ਮੈਂ ਨਹੀਂ ਦੇਖਿਆ ਯਾਰ, ਮੈਂ ਸਿੱਧੀ ਜਿਹੀ ਗੱਲ ਦੇਖਾਂ, ਮੈਂ ਹਜੇ ਤੱਕ ਉਹ ਚੀਜ਼ ਨਹੀਂ ਦੇਖੀ ਕਿ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਹੋਵੇ, ਬਾਅਦ ਦੇ ਵਿੱਚ ਉਹ ਪੰਥ ਨੇ ਉਹਨੂੰ ਕਬੂਲਿਆ ਹੋਵੇ, ਕਿਉਂਕਿ ਤਨਖਾਹੀਆ ਅਲਫਾਜ਼ ਜਿਹਦੀ ਮੈਂ ਤੁਹਾਡੇ ਨਾਲ ਗੱਲ ਕੀਤੀ ਨਾ ਪਰਿਭਾਸ਼ਾ, ਉਹ ਬਹੁਤ ਚੁੱਭਦਾ ਅੰਦਰ,
ਖਾਸ ਕਰਕੇ akalidal ਦੇ ਪ੍ਰਧਾਨ ਨੂੰ।
ਬਹੁਤ ਚੁੱਭਦਾ ਸਾਰੇ ਸਿੱਖ ਕੌਮ ਨੂੰ ਕੀ ਸਾਰੇ ਪੰਜਾਬੀਆਂ ਨੂੰ, ਜਿਹੜੇ ਗੁਰੂ ਮਹਾਰਾਜ ਦੇ ਪਿਆਰੇ ਨੇ, ਉਹਨਾਂ ਨੂੰ ਚੁੱਭਦਾ।
ਠੀਕ, ਬਿਲਕੁਲ। ਹੁਣ ਸੁਖਬੀਰ ਬਾਦਲ ਐਕਸੈਪਸ਼ਨ ਬਣਦੇ ਆ ਕਿ ਨਹੀਂ ਬਣਦੇ ਇਸ ਲੀਹੀ ਦੇ ਵਿੱਚ, ਇਹ ਵੇਖਣ ਵਾਲੀ ਗੱਲ ਹੋਵੇਗੀ। ਭਵਿੱਖ ਕੀ ਕਹਿੰਦਾ ਆ, ਸਜ਼ਾ ਲੱਗਦੀ ਹੈ, ਸੇਵਾ ਲੱਗਦੀ ਹੈ, ਜਥੇਦਾਰ ਗਿਆਨੀ ਰਘਬੀਰ ਸਿੰਘ ਦਾ, ਪੰਜ ਸਿੰਘ ਸਾਹਿਬਾਨਾਂ ਦਾ ਕੀ ਫੈਸਲਾ ਹੋਵੇਗਾ, ਉਹ ਵੀ ਜਲਦ ਪਤਾ ਲੱਗ ਜਾਵੇਗਾ। ਉਦੋਂ ਤੱਕ ਲਈ ਬਣੇ ਰਹੋ Oneindiapunjabi ਤੇ।